ਮੂਸੇਵਾਲੇ ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਪਰ ਇਸ ਦੇ ਪਿੱਛੇ ਦੀ ਜੋ ਪਲਾਨਿੰਗ ਸੀ ਉਹ ਕਈ ਮਹੀਨਿਆਂ ਤੋਂ ਰਚੀ ਜਾ ਰਹੀ ਸੀ ਤੇ ਜਿਨ੍ਹਾਂ 'ਚ ਮੁੱਖ ਰੋਲ ਅਦਾ ਕੀਤਾ ਸੀ ਕਾਲਿਆਂ ਵਾਲੀ ਦੇ ਰਹਿਣ ਵਾਲੇ ਕੇਕੜੇ ਨੇ, ਕਿਉਂਕਿ ਉਸ ਵੱਲੋਂ ਹੀ ਸਿੱਧੂ ਮੂਸੇਵਾਲਾ ਦੀ ਸਤਾਈ ਮਈ ਨੂੰ ਸਾਰੀ ਅਪਡੇਟ ਕਾਤਲ ਗੈਂਗਸਟਰਾਂ ਤੱਕ ਪੁੱਜਦੀ ਕੀਤੀ ਸੀ। ਤੇ ਸਤਾਈ ਮਈ ਨੂੰ ਜਦ ਰੇਕੀ ਕਰਨ ਵਾਲਾ ਕੇਕੜਾ ਸਿੱਧੂ ਦੀ ਹਵੇਲੀ ਨਜ਼ਰ ਆਇਆ ਸੀ ਤੇ ਜਿਸ ਤੇ ਪਹਿਲਾਂ ਹੀ ਸਿੱਧੂ ਨੂੰ ਸ਼ੱਕ ਹੋ ਗਿਆ ਸੀ ਤੇ ਸਿੱਧੂ ਨੇ ਉਸ ਵੱਲ ਆਪਣੀ ਪਿਸਟਲ ਤਾਣ ਲਈ ਸੀ, ਕਿਉਂਕਿ ਡੇਲੀ ਵਾਈਜ਼ ਸਿੱਧੂ ਨੂੰ ਜਾਨੋਂ ਮਾਰਨ ਦੇ ਥ੍ਰੈਟ ਆਉਂਦੇ ਰਹਿੰਦੇ ਸੀ ਤੇ ਜਿਸ ਦੇ ਚੱਲਦੇ ਸਿੱਧੂ ਥੋੜਾ ਸਤਰਕ ਰਹਿਣ ਲੱਗ ਗਿਆ ਸੀ। ਤੇ ਹੁਣ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੀ ਸਤਾਈ ਮਈ ਦੀ ਇਹ ਵਾਲੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਿੱਧੂ ਨੇ ਇਸ ਬੰਦੇ ਦੀ ਪਹਿਲਾਂ ਹੀ ਅੱਖ ਪੜ ਲਈ ਸੀ ਤੇ ਸਿੱਧੀ ਵਾਰਨਿੰਗ ਦੇ ਦਿੱਤੀ ਗਈ ਸੀ, ਪਰ ਉਸ ਤੋਂ ਦੋ ਦਿਨ ਬਾਅਦ ਹੀ ਉਨੱਤੀ ਮਈ ਨੂੰ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ ਤੇ ਸਿੱਧੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਪਰ ਸਿੱਧੂ ਮਰਨ ਤੋਂ ਬਾਅਦ ਵੀ ਹਰ ਇੱਕ ਚਾਹੁਣ ਵਾਲੇ ਦੇ ਦਿਲਾਂ ਦੇ ਵਿੱਚ ਜਿਉਂਦਾ ਹੈ। ਸੋ ਜੇਕਰ ਤੁਸੀਂ ਵੀ ਸਿੱਧੂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।